ਸਰਕਾਰੀ ਬੱਸਾਂ ਦੀ ਹੜਤਾਲ ਹੋਣ ਦੇ ਕਾਰਨ ਬੁੜੀਆਂ ਪ੍ਰਾਈਵੇਟ ਬੱਸਾਂ ਦੇ ਵਿੱਚ ਇਸ ਤਰ੍ਹਾਂ ਰੋ ਕੇ ਬੈਠ ਰਹੀਆਂ ਹਨ, ਜਿਵੇਂ ਨਵੀਂ ਵਿਆਹੀ ਬੈਠ ਰਹੀ ਹੁੰਦੀ ਹੈ ਡੋਲੀ ਵਾਲੀ ਗੱਡੀ ਦੇ ਵਿੱਚ। ਨਾ ਤਾਂ ਬੈਠਣ ਨੂੰ ਜੀ ਕਰਦਾ ਤੇ ਨਾ ਹੀ ਬੈਠੇ ਬਿਨਾਂ ਸਰਦਾ। ਜਿਹੜੀਆਂ ਔਰਤਾਂ ਪਹਿਲਾਂ ਪ੍ਰਾਈਵੇਟ ਬੱਸਾਂ ਦੇ ਕੰਡਕਟਰਾਂ ਨੂੰ ਦੇਖ ਕੇ ਦੂਸਰੇ ਪਾਸੇ ਮੂੰਹ ਕਰ ਲੈਂਦੀਆਂ ਸਨ, ਅੱਜ ਕੱਲ੍ਹ ਉਹੀ ਬੁੜੀਆਂ ਕੰਡਕਟਰਾਂ ਨੂੰ ਕਹਿ ਰਹੀਆਂ ਹਨ, "ਪੁੱਤ, ਤੂੰ ਤਾਂ ਮੇਰੇ ਜਮੀ ਵੱਡੇ ਮੁੰਡੇ ਵਰਗਾ ਹੈਂ।" ਅੱਗੋਂ ਕੰਡਕਟਰ ਵੀ ਬੜੇ ਪਿਆਰ ਭਰੇ ਸ਼ਬਦਾਂ ਦੇ ਵਿੱਚ ਕਹਿ ਦਿੰਦਾ, "ਬੇਬੇ, ਮੁੰਡੇ ਮਾਂਡੇ ਦਾ ਤਾਂ ਪਤਾ ਨਹੀਂ, ਜੇ ਤਾਂ 60 ਖੁੱਲ੍ਹੇ ਹੈਗੇ ਚੜ੍ਹ ਜਾ, ਨਹੀਂ ਮਗਰਲੀ ਬੱਸ ਤੇ ਆ ਜੀਂ।" ਹੜਤਾਲ ਦੇ ਕਾਰਨ ਜੋ ਕੁਝ ਕੁ ਸਰਕਾਰੀ ਬੱਸਾਂ ਚੱਲ ਰਹੀਆਂ ਹਨ, ਉਹ ਵੀ ਪਤਾ ਨਹੀਂ ਕਿਹੜੇ ਜਨਮ ਦਾ ਬੁੜੀਆਂ ਤੋਂ ਬਦਲਾ ਲੈ ਰਹੇ ਹਨ। ਉਹ ਬੱਸ ਨੂੰ 200 ਮੀਟਰ ਅੱਗੇ ਜਾਂ ਪਿੱਛੇ ਰੋਕਦੇ ਹਨ, ਫਿਰ ਬੁੜੀਆਂ ਬੱਸ ਕਨੀ ਇਸ ਤਰ੍ਹਾਂ ਭੱਜਦੀਆਂ ਹਨ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਧਰਮਿੰਦਰ ਭੱਜਦਾ ਹੁੰਦਾ ਗੱਬਰ ਵੱਲ। ਜਿਹੜੀਆਂ ਔਰਤਾਂ ਪਹਿਲਾਂ ਆਧਾਰ ਕਾਰਡ ਨੂੰ ਸਿਰਹਾਣੇ ਰੱਖ ਕੇ ਸੌਂਦੀਆਂ ਸਨ, ਅੱਜ ਕੱਲ੍ਹ ਉਹ ਆਧਾਰ ਕਾਰਡ ਨੂੰ ਦੇਖ ਕੇ ਇਸ ਤਰ੍ਹਾਂ ਹੌਂਕੇ ਲੈ ਰਹੀਆਂ ਹਨ ਜਿਵੇਂ ਪੁਰਾਣੇ ਸਮਿਆਂ ਦੇ ਵਿੱਚ ਅੰਮ੍ਰਿਤਾ ਵਿਰਕ ਲੈਂਦੀ ਸੀ ਆਪਣੇ ਗੀਤਾਂ ਦੇ ਵਿੱਚ। ਚਲੋ, ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ ਕਿ ਜੋ ਵੀ ਮਸਲਾ ਹੈ ਜਲਦੀ ਸੌਲਵ ਆਊਟ ਹੋ ਜਾਵੇ, ਜਲਦੀ ਸੁਲਝ ਜਾਵੇ, ਤਾਂ ਜੋ ਬੁੜੀਆਂ ਦੁਬਾਰਾ ਬਦਲ ਸਕਣ ਆਪਣੇ ਸੂਟਾਂ ਦੇ ਰੰਗ। ਖੈਰ, ਅੱਜ ਦੇ ਪ੍ਰੋਗਰਾਮ ਵਿੱਚ ਇੰਨੀ, ਹੋਰ ਖਬਰਾਂ ਲੈ ਕੇ ਜਲਦੀ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।